ਡਰ ਹੁੰਦਾ ਨਾ ਸਾਨੂੰ। ਇਹ ਹਜੇ ਅਸੀਂ ਉੱਥੋਂ 500-700 ਮੀਟਰ ਮਾਰਚ ਕੀਤਾ ਤੇ ਨੌਜਵਾਨਾਂ ਨੇ ਹੌਸਲਾ ਥੋੜ੍ਹਾ ਜਿਹਾ ਤੇ ਤੁਹਾਡਾ ਵੀ ਹੈ। ਨੌਜਵਾਨ ਬੱਚੇ ਅੱਗੇ ਹੈ ਤੇ ਮਾਵਾਂ ਮਗਰ ਹੈ ਤੇ ਹੋਰ ਹੌਸਲੇ ਨਾਲ ਇਹਨਾਂ ਨੇ ਲੜ ਸਕਣਾ ਆਉਣ ਵਾਲੇ ਸਮੇਂ 'ਚ। ਇਹਨਾਂ ਦਾ ਰਾਹ ਸਹੀ ਹੈ, ਬਿਲਕੁਲ ਰਾਹ ਸਹੀ ਹੈ। ਚਾਹੇ ਇੱਥੋਂ ਠੇਕੇ ਬੰਦ ਕਰਾਣੇ ਜਿਹੜੇ ਗਲਤ ਹੈ, ਇਹੀ ਕਰਾ ਸਕਦੇ ਆ। ਕਿਸੇ ਬਾਹਰੋਂ ਰੱਬ ਨੇ ਨਹੀਂ ਆਣਾ, ਕਿਸੇ ਬਾਹਰੋਂ ਅਫਸਰ ਨੇ ਨਹੀਂ ਆਣਾ। ਬੰਦ ਜੇ ਕਰਾ ਸਕਦੇ ਆ, ਉਹ ਇਹ ਲੋਕ ਤੇ ਨੌਜਵਾਨ ਤੇ ਤੁਸੀਂ ਸਾਰੇ ਕਰਾ ਸਕਦੇ ਹੋ, ਕਿਉਂਕਿ ਲੋਕ ਤਕੜੇ ਹੁੰਦੇ ਆ। ਇਹ ਦਰਿਆ ਕਿਸੇ ਇੱਕ ਅਫਸਰ ਨੇ ਥੋੜ੍ਹੀ ਬਣਾਇਆ ਜਿਹੜਾ ਉੱਪਰ ਡੈਮ ਬਣਿਆ, ਲੋਕਾਂ ਨੇ ਬਣਾਇਆ। ਲੋਕ ਤਕੜੇ ਹੁੰਦੇ ਆ, ਲੋਕਾਂ ਦੇ ਵਿੱਚ ਦਮ ਹੁੰਦਾ। ਉਹ ਦਰਿਆ ਦੇ ਨੱਕ ਦੇ ਵਿੱਚ ਨੱਥ ਪਾ ਕੇ ਦੇਖੋ, ਡੈਮ ਬਣਾ ਕੇ ਰੱਖ ਦਿੱਤਾ ਉਹਨਾਂ ਨੇ। ਨਹੀਂ ਤਾਂ ਪਾਣੀ ਨੂੰ ਰੋਕ ਸਕਦੇ ਆ? ਰੋਕ ਲਿਆ ਜਦੋਂ ਹੜ੍ਹ ਆਇਆ? ਨਹੀਂ ਰੁਕਦਾ। ਪਰ ਲੋਕਾਂ ਨੇ ਜਦੋਂ ਤਹੱਈਆ ਕਰ ਲਿਆ, ਵੱਡਾ ਡੈਮ ਬਣਾਤਾ। ਹੁਣ ਇਹੀ ਹੈ, ਜਦੋਂ ਅੱਜ ਅਸੀਂ ਇਹ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਮਨਾਇਆ ਹੈ, ਉੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਨਵੀਂ ਕਮੇਟੀ ਦਾ ਵੀ ਇੱਥੇ ਗਠਨ ਕੀਤਾ, ਤੁਹਾਡੇ ਸਾਹਮਣੇ ਹੋਇਆ ਹੈ। ਹੁਣ ਆਉਣ ਵਾਲੇ ਸਮੇਂ 'ਚ ਪੰਜਾਬ ਪ੍ਰਸ਼ਾਸਨ ਨੂੰ ਤਾਂ ਸਿੱਧੇ ਤੌਰ ਤੇ ਅਸੀਂ ਇਹ ਕਹਿ ਰਹੇ ਹਾਂ ਵੀ ਤੁਰੰਤ ਇਸ ਠੇਕੇ ਦੇ ਉੱਪਰ ਕਾਰਵਾਈ ਕਰੇ, ਜਿੱਥੇ ਜੂਏ ਦਾ ਕਾਰੋਬਾਰ ਵੀ ਚੱਲਦਾ। ਸਾਡੀ ਤਲਵਾੜਾ ਪੁਲਿਸ ਰੋਜ਼ ਗੇੜੀ ਰੱਖ ਕੇ ਉੱਥੇ ਦੇਖੇ, ਅੱਜ ਵੀ ਚੱਲ ਜਾਏਗੀ ਤਾਂ ਉੱਥੇ ਜੂਏ ਦਾ ਕੰਮ 24 ਘੰਟੇ ਚੱਲਦਾ ਪਿਆ। ਅਸੀਂ ਉਦੋਂ ਉੱਥੇ ਨਹੀਂ ਬੋਲੇ, ਇੱਥੇ ਆ ਕੇ ਸੜਕ ਦੇ ਉੱਪਰ ਦੱਸ ਰਹੇ ਹਾਂ, ਨੰਗੇ ਚਿੱਟੇ ਦਿਨ ਦੱਸ ਰਹੇ ਹਾਂ ਵੀ ਜੂਏ ਦਾ ਕਾਰੋਬਾਰ ਉੱਥੇ ਤੁਹਾਡੇ ਨੱਕ ਦੇ ਹੇਠਾਂ ਚੱਲਦਾ ਪਿਆ। ਸ਼ਰਾਬ ਉੱਥੇ 2 ਨੰਬਰ ਦੀ ਵੇਚੀ ਜਾ ਰਹੀ ਹੈ, ਤੁਹਾਡੇ ਨੱਕ ਦੇ ਹੇਠ ਵੇਚੀ ਜਾ ਰਹੀ ਹੈ। ਤੇ ਪੰਜਾਬ ਪੁਲਿਸ ਤੇ ਇੱਥੋਂ ਦਾ ਐਕਸਾਈਜ਼ ਮਹਿਕਮਾ ਤੁਰੰਤ ਇੱਥੇ ਬਣਦੀ ਕਾਰਵਾਈ ਕਰੇ ਤੇ ਅੱਜ ਹੀ ਉਸ ਠੇਕੇ ਨੂੰ ਚੁਕਾਏ, ਅੱਜ ਹੀ ਹੋਣਾ ਚਾਹੀਦਾ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਮਾਰਚ ਕੱਢ ਕੇ ਇੰਨਾ ਕੁ ਤੁਹਾਨੂੰ ਸੰਕੇਤ ਦੇਤਾ ਵੀ ਇਹ ਲੋਕ ਕੱਲ੍ਹ ਨੂੰ ਸੜਕਾਂ ਤੇ ਵੀ ਹੋ ਸਕਦੇ, ਇਹਨਾਂ ਦੀ ਗਿਣਤੀ ਹੋਰ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਪ੍ਰੋਬਲਮ ਹੈ ਲੋਕਾਂ ਨੂੰ। ਇਸ ਕਰਕੇ ਅੱਜ ਜਿਹੜਾ ਇਹ ਮਾਰਚ ਕੱਢਿਆ, ਅੱਜ ਦਾ ਸਮਾਗਮ ਬਣਾਇਆ, ਤੁਹਾਡੇ ਇਕੱਠ ਨੂੰ ਬਣਾਉਣ ਦੇ ਲਈ ਹੈ, ਤੁਹਾਡੇ ਹੌਸਲੇ ਨੂੰ ਤਕੜਾ ਕਰਨ ਦੇ ਲਈ ਹੈ। ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਇੱਥੋਂ ਹੀ ਅਸੀਂ ਵਾਪਸ ਆਪਣੇ ਆਪਣੇ ਘਰਾਂ ਨੂੰ ਜਾਣਾ ਤੇ ਇਹ ਨਹੀਂ ਵੀ ਇਹ ਪ੍ਰੋਗਰਾਮ ਕਰਕੇ ਸੋ ਜਾਣਾ ਹੈ, ਸੋਣਾ ਨਹੀਂ, ਜਾਗਦੇ ਰਹਿਣਾ, ਕਿਉਂਕਿ ਕਹਾਵਤ ਪੁਰਾਣੀ ਹੈ ਵੀ ਜਾਗਦੇ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ, ਇਹੀ ਹੈ ਨਾ, ਸਾਡੇ ਇਲਾਕੇ ਦੀ ਕਹਾਵਤ ਹੈ। ਤੇ ਜੇ ਤੁਸੀਂ ਸੁੱਤੇ ਰਹਿ ਗਏ, ਅੱਜ ਇਹ ਠੇਕਾ ਥੋੜ੍ਹਾ ਜਿਹਾ ਪਾਸੇ ਆ ਤੁਹਾਡੇ ਘਰਾਂ ਚੋਂ, ਕੱਲ੍ਹ ਤੁਹਾਡੇ ਗੁਆਂਢ 'ਚ ਖੁੱਲ੍ਹਣਾ। ਗੈਰ ਕਾਨੂੰਨੀ ਮਾਈਨਿੰਗ ਦਾ ਕਾਰੋਬਾਰ ਹਜੇ ਤੁਹਾਡੇ ਪਿੰਡ ਦੇ ਥਲਕੇ ਪਾਸੇ ਹੈ, ਇਹ ਕੱਲ੍ਹ ਨੂੰ ਤੁਹਾਡੇ ਘਰ ਵੀ ਪੱਟਣੇ ਆ ਇਹਨਾਂ ਨੇ, ਕਿਉਂਕਿ ਇਹਦੇ ਵਿੱਚੋਂ ਪੈਸਾ ਨਿਕਲਦਾ ਹੈ। ਹਰ 2 ਨੰਬਰ ਦਾ ਕਾਰੋਬਾਰ ਜੇ ਹਜੇ ਪਾਸੇ ਚੱਲਦਾ ਪਿਆ, ਤੁਹਾਡੇ ਘਰਾਂ 'ਚ ਆਣਾ ਹੈ। ਇਹ ਜਿਹੜਾ ਮਾਫੀਆ ਜਿਹੜਾ ਤੁਹਾਡੇ, ਅਸੀਂ ਉੱਥੇ ਸਮਾਗਮ ਕਰਦੇ ਪਏ ਆ, ਸਾਨੂੰ ਵੀ ਪਤਾ ਵੀ ਜਿਹੜਾ ਠੇਕੇ ਦੇ ਕਰਿੰਦੇ ਆ ਉੱਥੇ ਬੈਠ ਕੇ ਸੁਣਦੇ ਆ ਤੇ ਸਾਰੀ ਕਸੀਸਾ ਲੈਂਦੇ ਆ। ਅਸੀਂ ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਵੀ ਤੁਹਾਡੇ ਰੁਜ਼ਗਾਰ ਦੇ ਵਿਰੋਧੀ ਨਹੀਂ, ਪਰ ਇਹ ਤੁਹਾਡਾ ਰੁਜ਼ਗਾਰ ਦਾ ਜਿਹੜਾ ਸੋਮਾ ਹੈ, ਇਹ ਸਾਡੇ ਪਿੰਡ ਨੂੰ ਜਿਹੜਾ ਹੈ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਜਾ ਰਿਹਾ ਹੈ, ਸਾਡੇ ਬੱਚੇ ਮਾਰੇ ਜਾ ਰਹੇ ਆ। ਇਹਦੇ ਚੋਂ ਬਚਾਉਣ ਦੇ ਲਈ ਅਸੀਂ ਤੁਹਾਡੇ ਵਿਰੋਧੀ ਨਹੀਂ, ਪਰ ਇਹ ਗੰਦਾ ਕਾਰੋਬਾਰ ਸਾਡੇ ਪਿੰਡ ਦੇ ਵਿੱਚੋਂ ਕਰਨਾ ਛੱਡ ਦਿਓ। ਤੇ ਜਿਹੜੇ ਨੌਜਵਾਨਾਂ ਨੇ ਕਮੇਟੀ ਬਣਾਈ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇਸ ਇਲਾਕੇ ਦੇ ਰਾਹ ਦਸੇਰਾ ਬਣਨਾ ਹੈ। ਜਿਹੜੀ ਨੌਜਵਾਨ ਸਭਾ ਦੀ ਕਮੇਟੀ 24 ਮੈਂਬਰ, 24 ਮੈਂਬਰ ਤੁਸੀਂ ਤੇ ਪੰਜ ਹੋਰ ਲਾਣੇ, 29 ਮੈਂਬਰੀ ਜਿਹੜੀ ਅਸੀਂ ਚੁਣੀ ਹੈ, ਤੁਸੀਂ ਅੱਜ ਇਸ ਇਲਾਕੇ ਦੀ ਅਗਵਾਈ ਕਰਨੀ ਆ ਆਉਣ ਵਾਲੇ ਸਮੇਂ 'ਚ, ਇੱਥੋਂ ਦੇ ਗਲਤ ਧੰਦਿਆਂ ਨੂੰ ਬੰਦ ਕਰਾਉਣ ਦੇ ਲਈ। ਚਾਹੇ ਨੌਜਵਾਨਾਂ ਦੇ ਪੈਸੇ ਏਜੰਟਾਂ ਦੇ ਕੋਲ ਫਸ ਜਾਂਦੇ ਆ ਤੇ ਏਜੰਟ ਉਹਨਾਂ ਨੂੰ ਪਾਸੇ ਤਾਸੇ ਫਸਾ ਕੇ ਰੱਖ ਦਿੰਦੇ ਆ, ਜਿਹੜੇ 2 ਨੰਬਰ ਦੇ ਕਾਰੋਬਾਰ ਦੇ ਕਰਕੇ ਨੌਜਵਾਨ ਸਾਡੇ ਮਾਰੇ ਜਾਂਦੇ ਆ। ਉਹਦੇ ਤੋਂ ਇਲਾਵਾ ਕਈ ਅਜਿਹੇ ਇੱਥੇ ਕੰਮ ਚੱਲਦੇ ਪਏ ਆ ਜਿਨ੍ਹਾਂ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ, ਉਹ ਤੁਹਾਨੂੰ ਪਤਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਦਾ ਹੱਲ ਆਉਣ ਵਾਲੇ ਸਮੇਂ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਕਮੇਟੀ ਨੇ ਕਰਨਾ ਹੈ। ਮੈਂ ਇਹ ਆਸ ਕਰਦਾ ਵੀ ਤੁਸੀਂ ਲੋਕਾਂ ਦੇ ਮਸਲਿਆਂ ਨੂੰ ਬੜੀ ਤਨਦੇਹੀ ਦੇ ਨਾਲ ਹੱਲ ਕਰੋਗੇ, ਲੜਦੇ ਰਹੋਗੇ, ਆਪਣੀ ਆਵਾਜ਼ ਸਰਕਾਰ ਤੇ ਅਫਸਰਾਂ ਦੇ ਕੰਨਾਂ ਤੱਕ ਪਹੁੰਚਾਉਣ ਦੇ ਲਈ ਜਿਹੜਾ ਇਹ ਢੰਗ ਹੈ ਲੋਕਾਂ ਦੇ ਸੰਘਰਸ਼ ਦਾ, ਧਰਨੇ ਮੁਜ਼ਾਹਰਿਆਂ ਦਾ, ਲੋਕਾਂ ਨੂੰ ਜਾਗਰੂਕ ਕਰਕੇ ਇਕੱਠ ਕਰਨ ਦਾ, ਇਹ ਹੋਰ ਤਕੜਾ ਕਰੋਗੇ। ਤੇ ਗਾਹੇ ਬਗਾਹੇ ਜਿੱਥੇ ਸਾਡੀ ਲੋੜ ਪਈ, ਇਹ ਨਾ ਸਮਝਿਓ ਵੀ ਤੁਹਾਡੇ ਇਸ ਇਲਾਕੇ ਦੇ ਵਿੱਚ ਸਾਡੀ ਇਹ ਜਥੇਬੰਦੀ ਹੈ। ਇਹ ਪੂਰੇ ਪੰਜਾਬ ਹਰਿਆਣੇ 'ਚ ਜਥੇਬੰਦੀ ਹੈ, ਉਹਦੇ ਤੋਂ ਬਾਹਰ ਹੋਰ ਸੂਬਿਆਂ 'ਚ ਜਥੇਬੰਦੀ ਹੈ। ਤੁਹਾਡੀ ਹਵਾ ਦੇ ਵੱਲ ਵੀ ਜੇ ਕਿਸੇ ਇੱਕ ਬੰਦੇ ਨੇ ਝਾਕ ਮਾਰੀ ਨਾ, ਮੈਂ ਇੱਥੇ ਗਵਾਹ ਹੋਇਆ, ਪੂਰੇ ਪੰਜਾਬ ਦੇ ਵਿੱਚੋਂ ਇੱਕ ਇੱਕ ਨੌਜਵਾਨ ਨੂੰ ਇਕੱਠੇ ਕਰਕੇ ਇੱਥੇ ਲਿਆ ਦਿਆਂਗੇ। ਜਿਹੜੇ 2 ਨੰਬਰ ਦੇ ਕਾਰੋਬਾਰ ਤੁਹਾਨੂੰ ਕਿਤੇ ਧਮਕੀਆਂ ਦਿੰਦੇ ਆ ਜਾਂ ਕਿਹੜਾ ਗੁੰਡਾਗਰਦੀ ਦਾ ਰਵੱਈਆ ਕਰਦੇ ਆ, ਉਹਨਾਂ ਦਾ ਇਹਨਾਂ ਗਲੀਆਂ ਦੇ ਵਿੱਚੋਂ ਨਿਕਲਣਾ ਬੰਦ ਕਰ ਦੇਵਾਂਗੇ। ਅਸੀਂ ਦਿੱਲੀ ਦੇ ਪੰਜ ਬਾਰਡਰਾਂ ਤੇ ਲਗਾਤਾਰ 385 ਦਿਨ ਬੈਠੇ ਰਹੇ। ਲੋੜ ਪਈ ਪੂਰੇ ਪੰਜਾਬ ਦੀ ਨੌਜਵਾਨੀ ਨੂੰ ਇੱਥੇ ਬਿਠਾ ਕੇ ਰੱਖ ਦੇਵਾਂਗੇ ਇੱਥੋਂ ਦੇ ਗਲਤ ਧੰਦਿਆਂ ਨੂੰ ਬੰਦ ਕਰਾਉਣ ਦੇ ਲਈ। ਹੁਣ ਤੁਸੀਂ ਤਕੜੇ ਹੋਣਾ ਆਉਣ ਵਾਲੇ ਸਮੇਂ 'ਚ। ਜੇ ਤੁਸੀਂ ਲੜਾਈ ਲੜੋਗੇ ਤਾਂ ਹੀ ਬਾਹਰੋਂ ਮਦਦ ਮਿਲ ਸਕਦੀ ਹੈ। ਜੇ ਤੁਸੀਂ ਨਾ ਖੜੇ ਹੋਏ, ਬਾਹਰੋਂ ਕੋਈ ਮਦਦ ਕਰਨ ਨਹੀਂ ਆ ਸਕਦਾ। ਇਹ ਲੜਾਈ ਤੁਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਇਹ ਝੰਡਾ, ਇਹਦੇ ਝੰਡੇ ਦੇ ਹੇਠ ਆਉਣ ਵਾਲੇ ਸਮੇਂ 'ਚ ਹੋਰ ਤਕੜੀ ਕਰਨੀ ਹੈ। ਅੱਜ ਦਾ ਜਿਹੜਾ ਸਮਾਗਮ ਹੈ, ਇੱਥੇ ਹੀ ਜਿਹੜਾ ਸਮਾਪਤ ਹੁੰਦਾ ਹੈ। ਤੁਹਾਡੇ ਸਾਰੇ ਨੌਜਵਾਨ ਸਾਥੀਆਂ ਦਾ, ਮਾਤਾ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਸਰਪੰਚਾਂ ਦਾ, ਪੰਚਾਇਤ ਮੈਂਬਰਾਂ ਦਾ ਅਸੀਂ ਇਹ ਧੰਨਵਾਦ ਕਰਦੇ ਹਾਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਵੀ ਤੁਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਪਿੰਡ ਦੀ ਜਰਖੇਜ਼ ਧਰਤੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਇੱਥੋਂ ਦੀ ਸਰਕਲ ਕਮੇਟੀ ਨੂੰ ਚੁਣਨ ਦਾ ਮੌਕਾ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਤਹੱਈਆ ਕੀਤਾ ਵੀ ਆਪਣੇ ਇਲਾਕੇ 'ਚ ਹੋ ਰਹੇ, ਆਪਣੇ ਪਿੰਡਾਂ ਦੇ ਵਿੱਚ ਹੋ ਰਹੇ ਗਲਤ ਕੰਮਾਂ ਨੂੰ ਬੰਦ ਕਰਾਉਣ ਦੇ ਲਈ ਅਸੀਂ ਲੜਾਂਗੇ। ਇਹੀ ਗੱਲਾਂ ਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ ਤੇ ਨਾਅਰਿਆਂ ਦੇ ਨਾਲ ਇੱਕ ਹੌਸਲਾ, ਜਿਹੜੇ ਨਾਅਰੇ ਦਾ ਜਵਾਬ ਨਾਅਰੇ ਤੁਸੀਂ ਦੇ ਹੀ ਰਹੇ ਹੋ, ਹੌਸਲਾ ਦਿੰਨਾ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਲੜਦੇ ਰਹੋਗੇ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੋਕਾਂ ਦਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਹੁਣ ਏਦਾਂ ਹੀ।